ਸਾਡਾ ਆਪਣੇ ਚੋੜ ਸਦਵਾ ਜੀ ਮਤਲਬ ਸਾਡੇ ਮਲਤਾਈ ਦਾ ਬੇਟਾ ਬਲਵੰਦ ਸਿੰਘ ਤੇ ਪੁੱਛੇ ਜੋ ਡੈਰ ਹੈ 1.5 ਸਾਲ ਹੋ ਗਏ ਹੋਇਆ ਨਾ ਤੇ ਇੱਕ ਘਰੇ ਦੋ ਜੀ ਰਹਿੰਦੇ ਸੀ ਬੇਟਾ ਨਾਲ ਦੋ ਬਾਰ ਬੇਟੀਆਂ ਨਾਲ ਦੋਈ ਬੈਗੀਆਂ ਨੇ ਤੇ ਸਿਰਪ੍ਰਧ ਜੀ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਮਿੰਟ ਗੇਤਾ ਕਰਤਾ ਮੈਂ ਸ਼ੌਪ ਤੇ ਜਾਂਦਾ ਆਪਣੀ ਤੇ ਲੋ ਨਿਕਲੇ ਹੀ ਆ ਜੇ ਤੇ ਮੈਨੂੰ ਕਹਿੰਦੇ ਵੀ ਅਵੀ ਤਰੇ ਰਾਤ ਦਾ ਲੱਭ ਨਹੀਂ ਡਿਆ ਤੇ ਪਤਾ ਨਹੀਂ ਕਿਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵਾਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿਥੇ ਚਲ ਗਿਆ ਸੀ ਜਦੋਂ ਇਹਨਾਂ ਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜਿੰਦਰੇ ਕੰਦਾ ਉੱਚੇ ਨੇ ਘਰ ਦੀਆਂ ਤੇ ਲੱਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਦੇ ਕਿਥੇ ਚਲ ਗਿਆ ਵਾ ਚਲੋ ਆਸ-ਪਾਸੇ ਵੇਖੋ ਮਾਰੇ ਜਿੱਕੇ ਕਿਥੇ ਚਲ ਗਿਆ ਉਹ ਫਿਰ ਜਸਟ ਦੋ ਆ ਮਿੰਟ ਬਾਅਦ ਹੀ ਫੋਨ ਕਰਤਾ ਵੀ ਫੋਨ ਆਇਆ ਵਾ ਫਟਕ ਦੇ ਉੱਤੋਂ ਤੇ ਉੱਥੇ ਉਹਦੀ ਡੱਡ ਬਾਡੀ ਪਈ ਹੋਵੇ ਤੇ ਥੇ ਥੱਲੇ ਆ ਗਿਆ ਤੇ ਸਾਨੂੰ ਵੀ ਮੰਨਦੇ ਚਹੀਏ ਵੀ ਏਡੀ ਛਿੱਤੀ ਮੈਨੂੰ ਜ਼ਿਆਦਾ ਆਕਿਦਾ ਗਿਆ ਵਾ ਜਦੋਂ ਮਰਾਤੀ ਦੁੱਧ ਲੈ ਕੇ ਮੇਰੇ ਕੋਲ ਦੁਕਾਨ ਮੈਨੂੰ ਚੱਲਦਾ ਫਿਰਦਾ ਕੋਈ ਅਸਲੀ ਗੱਲ ਨਹੀਂ ਹੈਗੀ ਰਾਤ ਘਰ ਸੀ ਉਹ ਰਾਤ ਘਰ ਸੀ ਸੁੱਤੇ ਦੇ ਜੀ ਸੁੱਤੇ ਘਰ ਲੱਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਮਾਰੀਫੇ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਉਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲੱਗੇ ਲੱਗੇ ਸੁੱਤੀਆਂ ਲੱਗੇ ਮੰਜੀਆਂ ਦੋਆਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿਦਾਂ ਟਪੀਏ ਕੰਧ ਕੋਣ ਤੇ ਮੈਂ ਦੇਖਿਆ ਕੋਈ ਨਿਸ਼ਾਨਤ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੇ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰ ਫਿਰ ਮੈਨੂੰ ਦੁੱਧ ਦੇ ਪੈਸੇ ਦੇਖੇ ਗਏ ਨੇ ਜਿਹ ਬੰਦੇ ਪਰੇਸ਼ਾਨ ਹੋਏ ਦੁੱਧ ਲੈ ਕੇ ਕਿ ਜਾਂਦੇ ਆ ਦੁੱਧ ਲੈ ਕੇ ਕੋਣ ਕੋਣ ਪਰਵਾਜ਼ ਦੋਏ ਜੀ ਆ ਮਤਲਬ ਬੇਟਾ ਇਹਨਾਂ ਦੇ ਬਾਹਰ ਵਾ ਹਾਂਜੀ ਸੇਕਾ ਬਾਹਰ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਏ ਜੀ ਰਹਿੰਦੇ ਉਥੇ ਸਿਰੇ ਸਟੇਸ਼ਨ ਮਾਰਨੇ ਇੱਕ ਮੀਮੋ ਦਿੱਤੀ ਕਿਲੋਮੀਟਰ ਨੰਬਰ 68 ਦੇ 16 17 ਲਾ ਕੇ ਕਾਨੂੰਨ ਫਾਟਕ ਦੇ ਕੋਲ ਇੱਕ ਬੰਦੇ ਦੀ ਰੇਲ ਗੱਡੀ ਥੱਲੇ ਆਉਨਾ ਮੌਤ ਹੋਈ ਆ ਅਸੀਂ ਮੌਕੇ ਤੇ ਆ ਕੇ ਵੇਖਿਆ ਵਾ ਤੇ ਉਹ ਟ੍ਰੇਨ ਦੇ ਥੱਲੇ ਆ ਕੇ ਉਹਦੀ ਸੇਦੀ ਖੋਪੜੀ ਦੀ ਪੂਰੀ ਦਾ ਕੁਤਲੀ ਹੋਈ ਸੀ ਤੇ ਜਿਹਦੇ ਘਰ ਵਾਲੇ ਵਾਰਸ ਵੀ ਆ ਗਏ ਨੇ ਜਿਨ੍ਹਾਂ ਦੱਸਿਆ ਕਿ ਜਿਹੜਾ 2-3 ਸਾਲ ਤੋਂ ਦਿਮਾਗੀ ਅਫਸਰ ਸੀ ਜਿਹੜਾ ਹਿਲਦਾ ਜੁਲਦਾ ਜਦੋਂ ਡੀਐਮਸੀ ਦੀ ਦਵਾਈ ਚੱਲਦੀ ਸੀ ਰਾਤ ਬਿਨਾਂ ਦੱਸੀ ਕਿਤੇ ਘਰੋਂ ਕਿਤੇ ਆ ਗਿਆ ਪਤਾ ਨਹੀਂ ਕਦੋਂ ਆਇਆ ਵਾ ਸੇਰੇ ਸੇਰੇ ਪੇਂਟ ਲਈ ਆ ਉਹਦੀ ਕਾਰਵਾਈ ਕਰ ਰਹੇ ਹਾਂ ਜੋ ਵੀ ਕਰ ਹਾਂਜੀ ਕੀ ਨਾਮ ਉਹਨਾਂ ਦਾ ਬਲਵਿੰਦਰ ਸਿੰਘ son of ਗਪਾਲ ਸਿੰਘ ਵਾਸੀ ਪਿੰਡ ਝੋਸ਼ੇਦਵਾ ਉਮਰ ਕਰੀਬ 58 ਸਾਲ ਆ ਆਪਣੇ ਪੰਜਾਬ ਰਿਚ ਚ ਮੁਲਾਜ਼ਮ ਹੀ ਤੇ ਚੀਕਣਾ ਹੌਣ ਕਰਕੇ ਇਹਨਾਂ ਨੇ ਐਡਵਾਂਸ ਵਲੰਟੀ ਜਿਹੜੀ ਆ ਆਪਣੀ ਲੜੀ ਆ ਆਪਣੀ ਲੜੀ ਉਹਨਾਂ ਦੀ ਹਾਂਜੀ ਰਿਟਾਇਰਮੈਂਟ ਲੜੀ ਹੈ ਫੈਮਲੀ ਆ ਗਈ ਉਹਨਾਂ ਦੀ ਫੈਮਲੀ ਪਹੁੰਚ ਗਈ ਆ ਤੇ ਉਹਨਾਂ ਜੱਭੀ ਉਹ ਦਵਾਈ ਖਾਂਦੇ ਜਿਹਦੇ ਕਰਕੇ ਪਤਾ ਨਹੀਂ ਲੱਗਾ ਉਹਨਾਂ ਘਰੋਂ ਘਦੋ ਆਏ ਆ ਤੇ ਜੋ ਵੀ ਕਾਰਵਾਈ ਅੱਗੇ ਆ ਉਹਨਾਂ ਦੇ ਦਿੱਤਾ ਤੇ ਹੀ ਕਰ ਰਹੇ ਆ